ਮੈਂ ਮਹੰਤ ਪਿਆਰਾ ਸਿੰਘ, ਡੇਰਾ ਬਾਬਾ ਗਾਂਧਾ ਸਿੰਘ ਬਰਨਾਲਾ, ਆਪ ਜੀ ਨੂੰ ਬੇਨਤੀ ਕਰਦਾ, ਜਿਹੜਾ ਡੇਰਾ ਬਾਬਾ ਗਾਂਧਾ ਸਿੰਘ ਦਾ ਮਸਲਾ ਸੀਗਾ, ਸ਼੍ਰੋਮਣੀ ਕਮੇਟੀ 'ਚ 15/12/2023 ਨੂੰ ਡੇਰਾ ਬਾਬਾ ਗਾਂਧਾ ਸਿੰਘ ਦੇ ਹੱਕ 'ਚ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਸਾਜ਼ਿਸ਼ ਰਚੀ, ਉਹਨਾਂ ਨੇ ਇੱਕ ਸੁਸਾਇਟੀ ਬਣਾ ਲਈ ਜਾਅਲੀ। ਸੁਸਾਇਟੀ ਜਾਅਲੀ ਬਣਾ ਕੇ ਸ਼੍ਰੋਮਣੀ ਕਮੇਟੀ ਨਾਲ ਸਮਝੌਤਾ ਕਰ ਲਿਆ। ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਈਆ ਪਾਤਾ ਤੇ ਗਰਦੌਰੀਆਂ ਵੀ ਉਹ ਇੱਕ ਜਾਅਲੀ ਕਮੇਟੀ ਦੇ ਨਾਂ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਨੇ ਬਿਆਨ ਦਿੱਤੇ ਜਾ ਕੇ ਤਹਿਸੀਲ 'ਚ, ਜਿੱਥੇ ਵੀ ਕੋਈ ਪਟਵਾਰੀਆਂ 'ਚ ਰਪਟਾਂ ਦਰਜ ਕਰਾਈਆਂ। ਤੇ ਅੱਜ ਵੀ ਮੈਂ ਮਹੰਤ ਪਿਆਰਾ ਸਿੰਘ ਹਾਂ, ਕਿਉਂ ਸੁਪਰੀਮ ਕੋਰਟ ਤੱਕ ਮਤਲਬ ਜਾਣੀ ਮੈਂ ਹੈਗਾ। ਦੇਖੋ, ਸੈਸ਼ਨ ਜੱਜ ਦੇ ਫੈਸਲੇ, ਇੱਥੇ ਜਿੰਨੇ ਵੀ ਕੋਰਟਾਂ ਦੇ ਵਿੱਚ ਫੈਸਲੇ ਹੋਏ, ਉਹਨਾਂ ਨੂੰ ਪਾਰਟੀ ਨਹੀਂ ਮੰਨਿਆ ਗਿਆ। ਜਿਹੜਾ ਇਹ ਫੈਸਲਾ ਹੋਇਆ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਵਰਸ਼ਿਪਰਾਂ ਦਾ, ਸ਼ਰਧਾਲੂਆਂ ਦਾ, ਉਹ ਸ਼ਰਧਾਲੂਆਂ ਨੇ ਕੇਸ ਕੀਤਾ, ਨਾ ਕਿ ਕਿਸੇ ਮਹੰਤ ਨੇ ਕੀਤਾ। ਸ਼ਰਧਾਲੂਆਂ ਨੇ ਕਿਹਾ, ਅਸੀਂ ਡੇਰਾ ਬਾਬਾ ਗਾਂਧਾ ਸਿੰਘ ਦੇ ਸ਼ਰਧਾਲੂਆਂ 'ਚ ਡੇਰੇ ਨੂੰ ਮੰਨਦੇ ਹਾਂ, ਸਾਡੀ ਡੇਰੇ 'ਚ ਨਿਸ਼ਠਾ ਹੈ, ਸਾਡੀ ਡੇਰੇ 'ਚ ਆਸਥਾ ਹੈ, ਡੇਰੇ ਦਾ ਡੇਰਾ ਰਹਿਣਾ ਚਾਹੀਦਾ ਹੈ। ਜਿਹੜਾ ਹਾਈ ਕੋਰਟ ਨੇ ਫੈਸਲਾ ਕੀਤਾ, ਉਹ ਸ਼ਰਧਾਲੂਆਂ ਦੇ ਹੱਕ 'ਚ ਕਰਤਾ, ਡੇਰੇ ਨੂੰ ਮੰਨ ਲਿਆ। ਡੇਰੇ ਨੂੰ ਮੰਨਣ ਤੋਂ ਬਾਅਦ ਸੁਪਰੀਮ ਕੋਰਟ 'ਚ ਤਿੰਨ ਉਹਨਾਂ ਨੇ LFC ਉਹ ਪਾਈਆਂ, ਅਪੀਲਾਂ ਪਾਈਆਂ। ਉਹਨਾਂ ਨੇ 15/12/2023 ਨੂੰ ਉਹ ਅਪੀਲਾਂ ਵਾਪਸ ਲੈ ਲਈਆਂ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਡੇਰਾ ਬਾਬਾ ਗਾਂਧਾ ਸਿੰਘ ਦੀ ਕਿਸੇ ਵੀ ਪ੍ਰਾਪਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਨਾ ਉਹਨਾਂ ਦਾ ਕੋਈ ਵਜੂਦ ਹੈ। ਇੱਕ ਕਿਸਮ ਦਾ ਉਹ ਫਰਾਡ ਕਰਨ ਵਾਸਤੇ ਇੱਕ ਧਿਰ ਖੜ੍ਹੀ ਕੀਤੀ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਚਾਨਣਾ ਹੋ ਜਾਊਗਾ, ਸਾਰੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਉਹ ਗੱਲਾਂ ਦਾ ਜਵਾਬ ਦੇਣਾ ਪਊਗਾ।
ਅੱਜ ਡੇਰਾ ਬਾਬਾ ਗਾਂਧਾ ਸਿੰਘ ਬਰਨਾਲਾ ਵਿਖੇ ਨਿਰਮਲ ਮਹਾਂਪੁਰਸ਼ਾਂ ਦਾ ਇੱਕ ਇਕੱਠ ਹੋਇਆ, ਜਿਹਦੇ ਵਿੱਚ ਇਹ ਜਿਹੜੀ ਹੈ ਕਾਨਫਰੰਸ ਕੀਤੀ ਜਾ ਰਹੀ ਹੈ। ਔਰ ਮੁੱਦਾ ਇਹ ਹੈ ਕਿ ਇਹ ਡੇਰਾ ਹੈ ਇੱਕ ਗੁਰਦੁਆਰਾ, ਇਹਦੇ ਵਿੱਚ ਗੁਰਦੁਆਰਾ ਟ੍ਰਿਬਿਊਨਲ 'ਚ ਦਾਸ ਭੁਗਤਿਆ ਸੀ ਔਰ ਮੇਰੇ ਬਿਆਨਾਂ ਵਿੱਚ ਇਹਨੂੰ ਅਸੀਂ ਡੇਰਾ ਡਿਕਲੇਅਰ ਕਰਦੇ ਹਾਂ, ਡੇਰਾ ਸਾਬਤ ਕੀਤਾ ਸੀ, ਜਦ ਕਿ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਬਹੁਤ ਸਾਰੇ ਪ੍ਰਸ਼ਨ ਕੀਤੇ ਸੀਗੇ। ਗੁਰਦੁਆਰਾ ਟ੍ਰਿਬਿਊਨਲ 'ਚ ਮੈਂ ਇਹਨੂੰ ਗੁਰਦੁਆਰਾ ਨਹੀਂ ਬਲਕਿ ਮੈਂ ਡੇਰਾ ਕੀਤਾ ਸਾਬਤ। ਔਰ ਬੀਬੀ ਪ੍ਰਧਾਨਾ ਬਾਬਾ ਆਲਾ ਸਿੰਘ ਦੀ ਲੜਕੀ, ਜਿਨ੍ਹਾਂ ਇਹ ਸਾਰੇ ਡੇਰੇ ਵਸਾਏ, ਦਾਨ ਕੀਤੇ ਨੇ, ਉਹਨੇ ਵੀ ਇਸ ਨੂੰ ਨਿਰਮਲ ਧਰਮਸ਼ਾਲਾ ਡੇਰਾ ਹੀ ਬਾਬਾ ਗਾਂਧਾ ਸਿੰਘ ਡਿਕਲੇਅਰ ਕੀਤਾ ਗਿਆ।
ਸੰਤ ਬਾਬਾ ਗੁਰਬਚਨ ਸਿੰਘ ਜੇ ਉਹਨਾਂ ਨੂੰ ਕਹਿੰਦੇ ਕੱਢ ਦਿੱਤਾ, ਔਰ ਉਹ ਮਹੰਤ ਰਹੇ, ਨਿਰਮਲ ਪੰਚਾਇਤੀ ਅਖਾੜੇ ਦੇ ਮੁਖੀਆ ਮਹੰਤ ਰਹੇ। ਉਹਨਾਂ ਤੋਂ ਬਾਅਦ ਵਿੱਚ ਬਕਾਇਦਾ ਬਾਦਸਤੂਰ ਜਿਸ ਤਰ੍ਹਾਂ ਭੇਖ ਤੇ ਅਖਾੜਾ ਪੱਗ ਦਿੰਦਾ, ਉਹ ਪੱਗ ਸੰਤ ਪਿਆਰਾ ਸਿੰਘ ਜੀ ਨੂੰ ਦਿੱਤੀ ਗਈ। ਹੁਣ ਦੇ ਮੌਜੂਦਾ ਸਮੇਂ 'ਚ ਜਦ ਤੋਂ ਇਹਨਾਂ ਨੂੰ ਮਹੰਤ ਬਣਾਇਆ ਗਿਆ, ਡੇਰਾ ਬਾਬਾ ਗਾਂਧਾ ਸਿੰਘ ਦੇ ਬਕਾਇਦਾ ਮਹੰਤ ਨੇ, ਭੇਖ ਦੇ ਬੜੇ ਯਾਨੀ ਸੁਪਰਸਿੱਧ ਸੰਤ ਨੇ, ਔਰ ਦੂਸਰਾ ਡੇਰਾ ਬਾਬਾ ਗਾਂਧਾ ਸਿੰਘ ਦਾ ਇੰਤਜ਼ਾਮ ਬਾਦਸਤੂਰ ਕਰ ਰਹੇ ਨੇ, ਭੇਖ ਨਾਲ ਸੰਪਰਕ ਹੈ, ਅਖਾੜੇ ਦੇ ਮੁਖੀਆ ਮਹੰਤ ਮੌਜੂਦਾ ਹਨ। ਐਉਂ ਅਸੀਂ ਕਹਿ ਸਕਦੇ ਹਾਂ ਕਿ ਭੇਖ ਵੱਲੋਂ ਇਹ ਮਾਨਤਾ ਪ੍ਰਾਪਤ ਨੇ, ਇੰਤਜ਼ਾਮ ਕਰ ਰਹੇ ਨੇ ਔਰ ਬਾਦਸਤੂਰ ਡੇਰੇ ਦੀ ਸੰਪਤੀ ਦੀ ਰੱਖਿਆ ਕਰ ਰਹੇ ਨੇ।
ਡੇਰਾ ਬਾਬਾ ਗਾਂਧਾ ਸਿੰਘ ਦੀ ਸੰਪਤੀ ਨੂੰ ਹੜੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਔਰ ਹੜੱਪਣ ਵਿੱਚ ਉਹ ਸਫਲ ਵੀ ਹੋ ਰਹੇ ਹਨ, ਜਦਕਿ ਸ਼੍ਰੋਮਣੀ ਕਮੇਟੀ ਔਰ ਮਹੰਤ ਹਾਕਮ ਸਿੰਘ ਐਂਡ ਪਾਰਟੀ ਇਹ ਆਪਸ ਮਿਲੀ ਭਗਤ ਦੇ ਨਾਲ, ਕਿਉਂਕਿ ਦੋਨਾਂ ਦੇ ਕੰਮ ਸਿੱਧ ਹੋ ਰਹੇ ਹਨ। ਜੇ ਉਹ ਸ਼੍ਰੋਮਣੀ ਕਮੇਟੀ ਮਹੰਤ ਪਿਆਰਾ ਸਿੰਘ ਜੀ ਨੂੰ ਮਹੰਤ ਮੰਨਦੀ, ਪਾਰਟੀ ਬਣਾਉਂਦੀ, ਬਣਾਇਆ ਬਲਕਿ, ਫਿਰ ਉਹਨਾਂ ਨੂੰ ਪਤਾ ਵੀ ਸਾਡਾ ਕੰਮ ਸਿੱਧ ਨਹੀਂ ਹੋ ਸਕਦਾ। ਇਸ ਕਰਕੇ ਉਸ ਸੰਪਤੀ ਨੂੰ ਸ਼੍ਰੋਮਣੀ ਕਮੇਟੀ ਦੇ ਤਹਿਤ ਕਰਨ ਵਾਸਤੇ ਕੁਝ ਹਿੱਸਾ ਇਹਨਾਂ ਲੋਕਾਂ ਨੂੰ ਦੇ ਕਰਕੇ 37% ਔਰ 63% ਤੇ ਪੂਰਨ ਰੂਪ ਵਿੱਚ ਸ਼੍ਰੋਮਣੀ ਕਮੇਟੀ ਕਾਬਜ਼ ਹੋਣ ਵਾਸਤੇ ਇਹ ਸਾਰਾ ਕੁਝ ਕਰ ਰਹੀ ਆ। ਉਹਨਾਂ ਦਾ ਵੀ ਕੰਮ ਸਿੱਧ ਹੋ ਰਿਹਾ ਇਸ ਦੇ ਵਿੱਚ, ਔਰ ਜਿਨ੍ਹਾਂ ਨੂੰ 33% ਮਿਲ ਰਿਹਾ ਉਹਨਾਂ ਦਾ 1% ਵੀ ਨਹੀਂ, ਜਿਹਨੂੰ 33% ਮਿਲ ਰਿਹਾ ਉਹਨੂੰ ਕੀ ਆ, ਬਾਕੀ ਭਾਵੇਂ ਸਾਰੀ ਡੇਰੇ ਦੀ ਸੰਪਤੀ ਖਰਾਬ ਹੋ ਜਾਏ। ਨਿਰਮਲ ਭੇਖ ਸ੍ਰੀ ਪੰਚਾਇਤੀ ਅਖਾੜਾ ਨਿਰਮਲ, ਪੂਰਾ ਨਿਰਮਲ ਭੇਖ ਸੰਤ ਬਾਬਾ ਪਿਆਰਾ ਸਿੰਘ ਮਹਾਰਾਜ ਦੇ ਨਾਲ ਖੜਾ। ਜੇ ਵੀ ਕੋਈ ਧੱਕੇਸ਼ਾਹੀ ਕਰਦਾ, ਜ਼ਬਰਦਸਤੀ ਕਰਦਾ, ਉਸ ਦਾ ਪੂਰਾ ਬਾਬਾ ਪਿਆਰਾ ਸਿੰਘ ਜੀ ਨਾਲ ਡਟ ਕੜ ਕੇ ਖੜੇ ਹੋਣਗੇ ਸਾਰੇ। ਜੋ ਕੁਝ ਵੀ ਕਰਦਾ ਪਿਆ ਇਸ ਡੇਰੇ ਦੀ ਸੰਪਤੀ ਨੂੰ ਬਚਾਉਣ ਵਾਸਤੇ, ਇਸ ਨੂੰ ਕੋਈ ਖੁਰਦ-ਬੁਰਦ ਨਾ ਕਰੇ, ਉਸ ਵਾਸਤੇ ਨਿਰਮਲ ਭੇਖ ਜੋ ਤਤਪਰ ਰਹੇਗਾ। ਸਾਰੇ ਸੰਤ ਮਹੰਤ ਤਿਆਰ ਬਰ ਤਿਆਰ ਰਹਿਣਗੇ। ਇਸ ਕਰਕੇ ਜਿਹੜੇ ਲੋਕ, ਜਿਹੜਾ ਪਰਿਵਾਰ ਇਸ ਨਿਰਮਲ ਭੇਖ ਦੀ ਸੰਪਤੀ ਨੂੰ, ਉਸ ਨਿਰਮਲ ਭੇਖ ਦੀ ਸੰਪਤੀ ਵਿੱਚ ਬਣੇ ਹੋਏ ਸਕੂਲ ਦੀ ਆਮਦਨ ਨੂੰ ਖੁਰਦ-ਬੁਰਦ ਕਰ ਰਿਹਾ, ਘਪਲਾ ਕਰ ਰਿਹਾ, ਹੜੱਪ ਰਿਹਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਅਸੀਂ ਮੰਗ ਕਰਦੇ ਹਾਂ।